ਪੰਜਾਬ ਸਰਕਾਰ ਮੁਰਦਾਬਾਦ। ਤੋ ਸਾਥੀਓ, ਸਾਨੂੰ ਇਹ ਸਰਕਾਰ ਨੇ ਜੋ ਛੇਵਾਂ ਪੇ ਫੇਰ ਦਿੱਤਾ ਹੈ, ਸਭ ਤੋਂ ਘਟੀਆ, ਸਾਡੇ 'ਚ ਵੰਡੀਆਂ ਪਾਤੀਆਂ, ਕਿਸੇ ਨੂੰ ਦੋ ਪੁਆਇੰਟ
ਅੱਜ ਦੇ ਇਸ ਸਮਾਗਮ ਦੇ ਸਾਡੇ ਮੁੱਖ ਮਹਿਮਾਨ ਪ੍ਰਿੰਸੀਪਲ ਮੇਜਰ ਸਿੰਘ ਜੀ, ਸਮਾਗਮ ਦੀ ਪ੍ਰਧਾਨਗੀ ਕਰ ਰਹੇ ਲੋਕ ਸੰਪਰਕ ਵਿਭਾਗ ਦੇ ਡਿਪਟੀ ਡਾਇਰੈਕਟਰ ਮਨਜੀਤ ਸਿੰਘ ਜੀ ਬਖਸ਼ੀ, ਬੈਂਕ ਮੈਨੇਜਰ ਸਾਹਿਬ ਨੂੰ ਜਾਣਾ ਪੈ ਗਿਆ, ਚਲੇ ਗਏ। ਬਾਕੀ ਬੈਂਕ ਵਾਲੇ ਸਾਰਿਆਂ ਨੇ ਯੋਗਦਾਨ ਪਾਇਆ ਸਾਨੂੰ, ਅਸੀਂ ਧੰਨਵਾਦ ਕਰਦੇ ਹਾਂ। ਸਰਦਾਰ ਘਮੰਡ ਸਿੰਘ ਜੀ।
ਜਜ਼ਬਿਆਂ ਵਿੱਚ ਤਾਂ ਉਵੇਂ ਹੈ, ਜਜ਼ਬਿਆਂ ਵਿੱਚ ਤਾਂ ਉਵੇਂ ਹੈ, ਜੋਸ਼ ਵੀ ਠਰਿਆ ਨਹੀਂ। ਜਜ਼ਬਿਆਂ ਵਿੱਚ ਤਾਂ ਉਵੇਂ ਹੈ, ਜੋਸ਼ ਵੀ ਠਰਿਆ ਨਹੀਂ। ਜ਼ਿੰਦਗੀ ਦੇ ਹੁਸਨ ਤੋਂ ਮਨ ਅਜੇ ਭਰਿਆ ਨਹੀਂ। ਜਜ਼ਬਿਆਂ ਵਿੱਚ ਤਾਂ ਉਵੇਂ ਹੈ। ਦੇ ਰਿਹਾ ਓ ਨਸੀਹਤ ਇਸ਼ਕ ਤੋਂ ਪਰਹੇਜ਼ ਦੀ, ਦੇ ਰਿਹਾ ਓ ਨਸੀਹਤ ਇਸ਼ਕ ਤੋਂ ਪਰਹੇਜ਼ ਦੀ। ਪੈਰ ਜਿਸ ਨੇ ਇਸ਼ਕ ਦੀ ਦਹਿਲੀਜ਼ ਤੇ ਧਰਿਆ ਨਹੀਂ। ਜ਼ਿੰਦਗੀ ਦੇ ਹੁਸਨ ਤੋਂ ਮਨ ਅਜੇ ਭਰਿਆ ਨਹੀਂ। ਜੀ ਭਲਾ ਹਰਖੇ ਕਿਵੇਂ ਨਾ ਵੇਖ ਉਸ ਦੀ ਚੋਪੜੀ, ਜਿਸ ਨੇ ਮੁੜ ਕੇ ਦੀ ਤਲੀ ਤੇ ਕੱਖ ਵੀ ਧਰਿਆ ਜ਼ਿੰਦਗੀ ਦੇ ਹੁਸਨ ਤੋਂ ਮਨ ਅਜੇ ਭਰਿਆ ਨਹੀਂ। ਐ ਤੂਫਾਨੋ ਨਾ ਮਨਾਓ ਜਿੱਤ ਦੀ ਇੰਨੀ ਖੁਸ਼ੀ, ਐ ਤੂਫਾਨੋ ਨਾ ਮਨਾਓ ਜਿੱਤ ਦੀ ਇੰਨੀ ਖੁਸ਼ੀ। ਹਾਰਿਆ ਫਿਰ ਲੜਾਂਗਾ, ਹਾਰਿਆ ਫਿਰ ਲੜਾਂਗਾ, ਮੈਂ ਅਜੇ ਮਰਿਆ ਨਹੀਂ। ਹਾਰਿਆ ਫਿਰ ਲੜਾਂਗਾ, ਮੈਂ ਅਜੇ ਮਰਿਆ ਨਹੀਂ। ਜ਼ਿੰਦਗੀ ਦੇ ਹੁਸਨ ਤੋਂ ਮਨ ਅਜੇ ਭਰਿਆ ਨਹੀਂ। ਬਹੁਤ ਬਹੁਤ ਧੰਨਵਾਦ। ਅਜੇ ਤਾਂ ਮੈਂ ਉਨਾਨਵੇਂ ਕੁ ਸਾਲ ਦਾ ਹੀ ਹੋਇਆ ਤੇ ਸਿਰਫ ਸਿਰਫ ਉਨਾਨਵੇਂ ਕੁ ਦਾ ਹੋਇਆ ਤੇ ਤੁਹਾਡੀ ਕਿਰਪਾ ਨਾਲ ਅਜੇ ਉਵੇਂ ਜਿਵੇਂ ਸਭ ਕੁਝ ਕਾਇਮ ਹੈ, ਆਵਾਜ਼ ਵੀ ਉਵੇਂ ਜਿਵੇਂ ਕਾਇਮ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਮੈਨੂੰ ਬੁਲਾ ਕੇ ਮਾਣ ਦੇ ਰਹੇ ਹੋ, ਹਾਲਾਂਕਿ ਮੈਂ ਪੈਨਸ਼ਨਰ ਨਹੀਂ ਹਾਂ। ਤੁਹਾਡਾ ਮੈਂ ਅਤਿਅੰਤ ਸਾਰਿਆਂ ਦਾ ਬਹੁਤ ਪ੍ਰਧਾਨ ਜੀ ਦਾ ਧੰਨਵਾਦ ਕਰਦਾ। Thank you very.
ਵਾਹ ਜੀ ਵਾਹ, ਗੁਰਦਿਆਲ ਸਿੰਘ ਜੀ ਨਿਮਾਣ।
ਪੈਨਸ਼ਨਰ ਭੈਣੋ ਤੇ ਭਰਾਵੋ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਝ ਸਿਹਤ ਖਰਾਬ ਹੋਣ ਕਰਕੇ ਅਹ, ਚੰਗੀ ਤਰ੍ਹਾਂ ਬੋਲ ਨਹੀਂ ਸਕਦਾ, ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਹ ਬੋਲਣ ਦਾ ਟਾਈਮ ਦਿੱਤਾ। ਤੁਹਾਨੂੰ ਪਤਾ ਹੀ ਹੈ, ਹੰਸਰਾਜ ਜੀ ਨੇ ਤਕਰੀਬਨ ਮੰਗਾਂ ਬਾਰੇ ਵੀ ਤੇ ਆਪਣਾ ਬੈਂਕ ਚੋਂ ਮਿਲਦੀਆਂ ਸਹੂਲਤਾਂ ਬਾਰੇ ਵੀ ਦੱਸ ਚੁੱਕੇ ਨੇ। ਫਿਰ ਵੀ ਮੈਂ ਜਿੰਨੀ ਸੂਝ ਬੂਝ ਬਣਦੀ ਹੈ ਤੇ ਮੇਰੇ ਤੋਂ ਸਿਆਣੇ ਸਾਰੇ ਤੁਸੀਂ ਬੈਠੇ ਹੋ ਤੇ ਪਰ ਫਿਰ ਵੀ ਮੈਂ ਜੋ ਕਿ ਅੱਜ ਮਹਿਸੂਸ ਕੀਤਾ ਕਿ ਸਰਕਾਰ ਸਾਨੂੰ ਕੁਝ ਨਹੀਂ ਦੇ ਰਹੀ, ਇਸ ਕਰਕੇ ਅਸੀਂ ਅੱਜ ਇੱਕ ਇੱਕ ਦੋ ਨਾਅਰੇ ਤੋਂ ਪੰਜਾਬ ਸਰਕਾਰ ਦੇ ਵਿਰੁੱਧ ਲਾਉਣੇ ਆ।
ਕਰੋ ਉੱਨਤੀ ਓ ਮੇਰੇ ਪੈਨਸ਼ਨ ਸਾਥੀਓ, ਹੈਪੀ ਪੈਨਸ਼ਨ ਡੇ ਓ ਮੇਰੇ ਪੈਨਸ਼ਨ ਸਾਥੀਓ, happy pension day to you ਓ ਮੇਰੇ ਪੈਨਸ਼ਨ ਸਾਥੀਓ। ਹਰੇ ਭਰੇ ਹੋ ਖੇਤ ਹਮਾਰੇ, ਚਾਰੇ ਪਾਸੇ ਖੁਸ਼ਹਾਲੀ ਹੋ, ਚਾਰੇ ਪਾਸੇ ਖੁਸ਼ਹਾਲੀ ਹੋ, ਘਰ ਘਰ ਮੇ ਹੋ ਸੁੱਖ ਸ਼ਾਂਤੀ, ਹਰ ਚਿਹਰੇ ਤੇ ਲਾਲੀ ਹੋ। ਸੁੱਖ ਸ਼ਾਂਤੀ ਨੀਂਦ ਕਰਦੀ ਹੈ। ਦਸ ਤੋਂ ਵੱਧ ਕਦੇ ਨਾ ਲਓ, ਨਾਗਾ ਪਾਓ ਦੋ ਚਾਰ ਦਾ ਫੇਰ ਲਵੋ। ਇਹਦੀ ਬਜਾਏ ਦੇਖੋ ਜਮੈਣ ਲੈ ਲਓਗੇ, ਜਮੈਣ ਬਹੁਤ ਗੁਣਕਾਰੀ ਹੈ, ਜੀਰਾ ਬਹੁਤ ਗੁਣਕਾਰੀ ਹੈ। ਇਹਦੇ ਸੰਬੰਧ 'ਚ ਮੈਂ ਹੁਣ ਦੱਸਦਾ, ਹਾਰਟ ਦੀ ਦਵਾਈ ਹੈ ਜਿਹੜੀ, ਹਾਰਟ ਦੀ ਦਵਾਈ, ਇੱਕ ਕੱਪ ਨਿੰਬੂ ਰਸ ਲੈ ਲਓ, ਇੱਕ ਕੱਪ ਅਦਰਕ ਰਸ, ਇੱਕ ਕੱਪ ਲਸਣ ਦਾ ਰਸ, ਇੱਕ ਕੱਪ ਸੇਬ ਦਾ ਰਸ, ਚਾਰੇ ਰਸਾਂ ਨੂੰ ਚੰਗੀ ਤਰ੍ਹਾਂ ਉਬਾਲ ਕੇ ਜਦੋਂ ਤਿੰਨ ਕੱਪ ਰਹਿ ਜਾਣ ਤਾਂ ਉਸ ਵਿੱਚ ਤਿੰਨ ਕੱਪ ਸ਼ਹਿਦ ਮਿਲਾ ਕੇ ਦਵਾਈ ਨੂੰ ਠੰਡਾ ਕਰ ਲਓ। ਠੰਡਾ ਦਵਾਈ ਦਾ ਠੰਡੀ ਹੋ ਜੇ, ਸ਼ਹਿਦ ਫੇਰ ਪਾਉਣਾ ਹੈ, ਪਹਿਲਾਂ ਸ਼ਹਿਦ ਨਹੀਂ ਪਾਉਣਾ, ਗਰਮ 'ਚ ਸ਼ਹਿਦ ਪਾਓਗੇ ਉਹ ਜ਼ਹਿਰ ਬਣਨ ਦਾ ਖਤਰਾ ਹੁੰਦਾ ਹੈ।
ਪਝੱਤਰ ਸਾਲਿਆਂ ਦਾ ਉਹਨਾਂ ਨੇ ਕਿਸੇ ਨੇ ਜਾਣਾ ਨਹੀਂ, ਸਾਰੇ ਸਾਥੀਆਂ ਦਾ ਸਨਮਾਨ ਕਰਨਾ ਹੈ। ਇਸ ਤੋਂ ਬਾਅਦ ਆਪਾਂ ਆਪਣੀ ਜੋ ਜਥੇਬੰਦੀ ਉਹਦਾ ਕੈਲੰਡਰ ਰਿਲੀਜ਼ ਕਰਾਂਗੇ। ਇੱਕ ਸਰਦਾਰ ਬਲਦੇਵ ਸਿੰਘ ਜੀ ਔਲਖ, ਉਹਨਾਂ ਦੀ ਕਿਤਾਬ ਰਿਲੀਜ਼ ਕਰਾਂਗੇ। ਉਸ ਤੋਂ ਬਾਅਦ ਆਪਾਂ ਪਝੱਤਰ ਸਾਲ ਸਾਥੀਆਂ ਦਾ
ਪੰਜਾਹ ਗ੍ਰਾਮ ਕੜੂ ਜੀਰੀ ਲੈ ਲਓ ਤੇ ਵੀਹ ਗ੍ਰਾਮ ਭੂਰੀ ਮਿਰਚ, ਤਿੰਨੇ ਚੀਜ਼ਾਂ ਨੂੰ ਮਿਕਸੀ 'ਚ ਪੀਸ ਲਵੋ। ਅੱਧਾ ਚਮਚਾ ਰੋਜ਼ ਨਿਰਣੇ ਕਾਲਜੇ ਲੈ ਲਵੋ, ਯੂਰਿਕ ਐਸਿਡ ਤੁਹਾਡਾ ਠੀਕ ਰਹੂਗਾ। ਕੋਈ ਤੁਹਾਨੂੰ ਜੈਲੋਰਿਕ ਵਗੈਰਾ ਲੈਣ ਦੀ ਲੋੜ ਨਹੀਂ ਪਊ। ਜਿਹੜਾ ਜੈਲੋਰਿਕ ਹੈ ਇਹ ਭਾਈ ਸਾਹਿਬ ਕਿਡਨੀ ਤੇ ਅਸਰ ਪਾਉਂਦਾ ਹੈ, ਕਿਡਨੀ ਖਰਾਬ ਹੁੰਦੀ ਹੈ। ਅੰਗਰੇਜ਼ੀ ਦਵਾਈਆਂ ਤੇ ਲਿਖਵਾ ਲਿਖਿਆ ਹੋਵੇ ਕਿ ਪੈਨਸ਼ਨ ਦੇ ਬਨਾਵਟੀ ਦੰਦ ਲਗਾਉਣ ਯੋਗ ਹਨ। ਮੈਂ
ਪਿਆਰਾ ਜਿਹਾ ਗੀਤ ਆਪਾਂ ਰੋਜ਼ YouTube ਤੇ ਸੁਣ ਰਹੇ ਹਾਂ, ਉਹ ਆਪਦੇ ਰੂਬਰੂ ਹੋਣਗੇ ਗੁਰਦਿਆਲ ਸਿੰਘ ਜੀ ਨਿਰਮਾਣ।
ਪ੍ਰਧਾਨਗੀ ਮੰਡਲ ਤੇ ਪੈਨਸ਼ਨਰਜ਼, ਨੌਜਵਾਨ ਬਜ਼ੁਰਗੋ, ਮੈਂ ਤੁਹਾਨੂੰ ਪ੍ਰੇਮ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਿੰਦਾ। ਰਿਟਾਇਰਮੈਂਟ ਤੋਂ ਬਾਅਦ ਜ਼ਿੰਦਗੀ ਦਾ ਨਵਾਂ ਪੱਖ ਸ਼ੁਰੂ ਹੁੰਦਾ ਹੈ। ਜਿਹੜੇ ਲੋਕ ਜ਼ਿੰਦਗੀ ਸਰਗਰਮ ਰਹਿੰਦੇ ਨੇ ਤੁਹਾਡੇ ਵਾਂਗੂ, ਉਹ ਤੰਦਰੁਸਤ ਔਰ ਲੰਬੀ ਉਮਰ ਭੋਗਦੇ ਨੇ। ਜੋ ਆਈਸੋਲੇਟ ਹੋ ਕੇ ਘਰੇ ਬਹਿ ਜਾਂਦੇ ਨੇ, ਉਹ ਬੜੀ ਛੇਤੀ ਰੱਬ ਨੂੰ ਪਿਆਰੇ ਹੋ ਜਾਂਦੇ ਨੇ।
ਸੋ ਇਸ ਕਰਕੇ ਰੱਬ ਨੂੰ ਪਿਆਰਾ ਹੀ ਲੱਗਿਆ ਪਾ ਰਹੇ। ਤੇ ਬਾਕੀ ਜਿੱਥੇ ਤੱਕ ਸਵਾਲ ਹੈ ਜ਼ਿੰਦਗੀ ਦਾ, ਇਹ ਜਿਹੜਾ ਇਹ ਪੱਖ ਹੈ ਬਾਅਦ ਦਾ, ਰਿਟਾਇਰਮੈਂਟ ਦਾ, ਇਹ ਜ਼ਿੰਦਗੀ ਦੀਆਂ ਜਿਹੜੀਆਂ ਸਾਡੀਆਂ ਅਧੂਰੀਆਂ ਗੱਲਾਂ ਰਹਿ ਗਈਆਂ ਉਹਨਾਂ ਨੂੰ ਪੂਰਾ ਕਰਨ ਦਾ ਹੁੰਦਾ।
ਦੀ ਇੰਨੀ ਖੁਸ਼ੀ, ਹਾਰਿਆ ਹਾਂ ਫਿਰ ਲੜਾਂਗਾ, ਮੈਂ ਅਜੇ ਮਰਿਆ ਨਹੀਂ। ਪ੍ਰੋਗਰਾਮ ਅਸੀਂ ਤੁਹਾਡੇ ਸਾਰਿਆਂ ਲਈ ਆਰਗੇਨਾਈਜ਼ ਕੀਤਾ, ਤੁਹਾਡੇ ਸਭ ਦੇ ਸਹਿਯੋਗ ਨਾਲ ਕੀਤਾ। ਇੱਧਰ ਪੈਨਸ਼ਨਰ ਜਿਹੜੇ ਸਨਮਾਨ ਕਰਨੇ ਨੇ ਨੱਬੇ ਸਾਲਾਂ ਪਝੱਤਰ ਸਾਲੇ, ਉਹਨਾਂ ਲਈ ਅਸੀਂ ਸਪੈਸ਼ਲ ਕੁਰਸੀਆਂ ਲਾਈਆਂ ਨੇ, ਤੇ ਕੋਈ ਇੱਧਰ ਵੀ ਬੈਠਾ ਤਾਂ ਇੱਧਰ ਆ ਕੇ ਬੈਠ ਸਕਦਾ। ਹਰਨੇਕ ਜੀ ਬੈਠੇ ਨੇ ਮੇਰੇ ਵੀ। ਅੱਜ ਬਹੁਤ ਗੱਲਾਂ ਹੋ ਚੁੱਕੀਆਂ ਪੈਨਸ਼ਨਰਾਂ ਬਾਰੇ। ਕੁਲਵੰਤ ਸਿੰਘ ਜੀ ਬੋਲ ਗਏ, ਜੈਦੇਵ ਜੀ ਬੋਲ ਗਏ, ਹੰਸਰਾਜ ਜੀ ਬੋਲ ਗਏ, ਰਮੇਸ਼ ਸ਼ਰਮਾ ਜੀ ਬੋਲ ਗਏ, ਹੋਰ ਬੜੀਆਂ ਆਪਾਂ ਗੱਲਾਂ ਫਿਰ ਵੀ ਕਰਦੇ ਹੀ ਰਹਾਂਗੇ, ਕੋਈ ਗੱਲ ਨਹੀਂ। ਅੱਜ ਅਸੀਂ ਸਾਡੀ ਜਥੇਬੰਦੀ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਅਸੀਂ ਆਪਣਾ ਕੈਲੰਡਰ ਜਾਰੀ ਕਰ ਰਹੇ ਹਾਂ ਅੱਜ ਐਤਕੀ, ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ। ਇਹ ਤੋਂ ਪਹਿਲਾਂ ਪਿਛਲੇ ਮਹੀਨੇ ਅੱਜ ਦੀ ਤਰੀਕ ਨੂੰ ਸਤਾਰਾਂ ਤਰੀਕ ਨੂੰ ਅਸੀਂ ਮੈਡੀਕਲ ਕੈਂਪ ਲਾਇਆ ਸੀ, ਉਹ ਵੀ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, ਉਹ ਵੀ ਪਹਿਲੀ ਵਾਰ ਹੀ ਕਰਿਆ ਸੀ ਆਪਾਂ, ਉਹ ਵੀ ਬਹੁਤ ਸਫਲ ਸੀ। ਅੱਜ ਦਾ ਵੀ ਬਹੁਤ ਸਫਲ ਪ੍ਰੋਗਰਾਮ ਆਪਣਾ। ਕੁਰਸੀਆਂ ਦੀ ਘਾਟ ਪੈ ਚੁੱਕੀ ਹੈ, ਮੈਂ ਵੇਖ ਰਿਹਾ। ਵੱਖ-ਵੱਖ ਸੰਸਥਾਵਾਂ ਦੇ ਵਿੱਚੋਂ ਸਾਨੂੰ ਭਰਵਾਂ ਸਹਿਯੋਗ ਮਿਲਿਆ। ਸੀਨੀਅਰ ਸਿਟੀਜ਼ਨ ਰਾਮਬਾਗ ਵੱਲੋਂ ਬਹੁਤ ਸਾਡੇ ਸਾਥੀ ਪਹੁੰਚੇ ਨੇ, ਉਹਨਾਂ ਨੇ ਚਾਹ ਪਾਣੀ ਪਤਾ ਨਹੀਂ ਉਹਨਾਂ ਨੂੰ ਮਿਲਿਆ ਪਤਾ ਨਹੀਂ, ਲੇਟ ਆਏ ਨੇ ਥੋੜ੍ਹਾ ਜਿਹਾ। ਮਿਲ ਗਿਆ ਜੀ? ਮਿਲਿਆ ਨਹੀਂ? ਦੇਖੋ ਮੈਨੂੰ ਪਹਿਲਾਂ ਹੀ ਪਤਾ ਨਹੀਂ ਮਿਲਿਆ ਨਹੀਂ। ਓਕੇ ਓਕੇ, ਚਲੋ ਕੋਈ ਨਹੀਂ।
ਪੈਨਸ਼ਨ ਐਸੋਸੀਏਸ਼ਨ ਦਾ ਕੈਲੰਡਰ ਜਾਰੀ ਕੀਤਾ ਜਾਵੇਗਾ। ਸੁਖਦੇਵ ਸ਼ਰਮਾ ਜੀ ਨੂੰ ਬੇਨਤੀ ਕਰਾਂਗੇ, ਉਹਨਾਂ ਨਾਲ ਚਰਨਜੀਤ ਸਿੰਘ ਜੀ ਕਾਇਤ, ਅਮਰਜੀਤ ਸਿੰਘ ਜੀ, ਹੰਸਰਾਜ ਜੀ ਗਰਗ, ਸੋਹੀ ਸਾਹਿਬ ਨੂੰ ਬੇਨਤੀ ਕਰਾਂਗੇ, ਗੁਰਦਿਆਲ ਨਿਰਮਾਨ ਜੀ, ਸਤੀਸ਼ ਅਰੋੜਾ ਜੀ, ਜਗ ਸਿੰਘ ਜੀ ਨੂੰ ਬੇਨਤੀ ਕਰਾਂਗੇ ਉਹ ਵੀ ਪਹੁੰਚਣ ਦੀ ਕਿਰਪਾਲਤਾ ਕਰਨ। ਸਾਡੇ ਮਾਸਟਰ ਸੁਖਦੇਵ ਸਿੰਘ ਜੀ ਨੂੰ ਬੇਨਤੀ ਕਰਾਂਗੇ ਉਹ ਵੀ ਕੈਲੰਡਰ ਜਾਰੀ ਕਰਨ ਦੇ ਵਿੱਚ। ਬਹੁਤ ਵਧੀਆ ਸ਼ਲਾਘਾਯੋਗ ਕਦਮ ਪ੍ਰਧਾਨ ਜੀ ਦਾ, ਕਿਉਂਕਿ ਇਹਦੇ ਵਿੱਚ ਸਾਰੀਆਂ ਜਿਵੇਂ ਆਪਾਂ ਅੱਜ ਦਾ ਸਮਾਗਮ ਮਨਾ ਰਹੇ ਹਾਂ, ਇਸ ਦੇ ਵਿੱਚ ਸਾਰਿਆਂ ਦੀਆਂ ਫੋਟੋਆਂ ਜੋ ਜ਼ਿਆਦਾ ਹੁੰਦੀਆਂ ਹਨ ਉਹ ਇਹਦੇ ਵਿੱਚ ਆਪਾਂ ਕੈਦ ਕਰ ਲੈਂਦੇ ਹਾਂ ਕੈਮਰੇ ਦੇ ਵਿੱਚ। ਉਹ ਤਿਆਰ ਰਹਿਣ, ਇਹਨਾਂ ਤੋਂ ਬਾਅਦ ਉਹਨਾਂ ਦਾ ਸਨਮਾਨ ਕੀਤਾ ਜਾਣਾ ਹੈ। ਬੀਬੀ ਕੈਲਾਸ਼ ਦੇਵੀ ਜੀ, ਚਰਨਜੀਤ ਕੌਰ।
ਸਿਹਤ ਵਿਭਾਗ ਤੋਂ ਇਹ ਵੀ ਦੋਵੇਂ ਜਾਣੇ ਤਿਆਰ ਰਹਿਣ। ਇਹਨਾਂ ਤੋਂ ਬਾਅਦ ਮਾਇਆ ਦੇਵੀ, ਮਾਇਆ ਦੇਵੀ ਸਿੱਖਿਆ ਵਿਭਾਗ ਕਰੋ ਤਾਂ ਜੋ ਜੋ ਸਮਾਗਮ ਹੈ ਸਮੇਂ ਸਿਰ ਹੀ ਸੰਪੂਰਨ ਕਰ ਸਕੇ।
ਹਾਂਜੀ ਪ੍ਰਧਾਨ ਜੀ, ਪੈਨਸ਼ਨ ਦਿਹਾੜਾ ਮਨਾਇਆ ਗਿਆ ਅੱਜ, ਕੀ ਕਹਿਣਾ ਚਾਹੁੰਦੇ ਤੁਸੀਂ?
ਅੱਜ ਕੌਮੀ ਪੱਧਰ ਤੇ ਜੀ ਸਤਾਰਾਂ ਦਸੰਬਰ ਨੂੰ ਸਮੂਹ ਪੈਨਸ਼ਨਰ ਹਮੇਸ਼ਾ ਦੀ ਤਰ੍ਹਾਂ ਹੀ ਜਿਹੜਾ ਪੈਨਸ਼ਨ ਦਿਹਾੜਾ ਮਨਾਉਂਦੇ ਨੇ, ਧੂਰੀ ਦੇ ਵਿੱਚ ਵੀ ਸਾਡੀ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਵੱਲੋਂ ਰਜਿਸਟਰ ਨੰਬਰ ਗਿਆਰਾਂ ਸੌ ਅੱਸੀ ਵੱਲੋਂ ਇਹ ਦਿਹਾੜਾ ਮਨਾਇਆ ਗਿਆ। ਸਾਰੇ ਸਾਥੀਆਂ ਨੇ ਇਹਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਕੀਤਾ। ਅੱਜ ਦੇ ਦਿਨ ਅਸੀਂ ਜਿੱਥੇ ਡੀ ਵਾਈ ਚੰਦਰਚੂੜ ਜੀ ਨੂੰ ਯਾਦ ਕਰਦੇ ਹਾਂ, ਉੱਥੇ ਵਕੀਲ ਨਾਕਰਾ ਜੀ ਨੂੰ ਵੀ ਯਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਬਹੁਤ ਵੱਡਾ ਫੈਸਲਾ ਸਾਡੇ ਹੱਕ ਦੇ ਵਿੱਚ ਕਰਵਾ ਕੇ ਦਿੱਤਾ ਸੀ ਉੱਨੀ ਸੌ ਬਿਆਸੀ ਦੇ ਵਿੱਚ, ਜਦੋਂ ਸਰਕਾਰ ਪੈਨਸ਼ਨ ਬੰਦ ਕਰਨ ਲੱਗੀ ਸੀ। ਪਰ ਕਿਉਂਕਿ ਇਹ ਕੋਈ ਇਹਨੂੰ ਇਹ ਨਹੀਂ ਮੰਨਿਆ ਗਿਆ ਕੋਰਟ ਵੱਲੋਂ, ਉਹ ਕਹਿੰਦੇ ਵੀ ਇਹ ਬੁਢਾਪੇ ਦਾ ਆਸਰਾ, ਇਹਨੂੰ ਤੁਸੀਂ ਬੰਦ ਨਹੀਂ ਕਰ ਸਕਦੇ। ਸੋ ਉਸ ਦਿਨ ਤੋਂ ਹੀ ਅਸੀਂ ਲਗਾਤਾਰ ਜਿਹੜਾ ਪੈਨਸ਼ਨ ਦਿਹਾੜਾ ਮਨਾਉਂਦੇ ਆ ਰਹੇ ਹਾਂ ਤੇ ਇਸ ਦਿਨ ਤੇ ਅਸੀਂ ਜਿੱਥੇ ਆਪਣੀਆਂ ਮੰਗਾਂ ਮਸਲਿਆਂ ਦੇ ਬਾਰੇ ਗੱਲ ਕਰਦੇ ਹਾਂ, ਉੱਥੇ ਪੈਨਸ਼ਨ ਦਾ ਆਪਸ ਦੇ ਵਿੱਚ ਮੇਲ ਜੋਲ ਵੀ ਹੋ ਜਾਂਦਾ, ਗੈਟ ਟੂਗੇਦਰ ਹੋ ਜਾਂਦੀ ਆ ਔਰ ਕਿਸੇ ਦਾ ਦੁੱਖ ਤਕਲੀਫ ਉਹ ਸਾਰਾ ਸੁਣਿਆ ਜਾਂਦਾ। ਔਰ ਇੱਥੇ ਪਝੱਤਰ ਸਾਲੇ ਅਤੇ ਨੱਬੇ ਸਾਲੇ ਬਜ਼ੁਰਗਾਂ ਦਾ ਅਸੀਂ ਸਨਮਾਨ ਵੀ ਕੀਤਾ ਜਿਹੜੇ ਸਾਡੇ ਪੈਨਸ਼ਨਰ ਸੀ। ਤੇ ਮੰਗਾਂ ਦੀ ਗੱਲ ਕੀਤੀ ਗਈ ਆ, ਮੈਡੀਕਲ ਬਿੱਲਾਂ ਬਾਰੇ, ਹੋਰ ਸਾਰੇ ਜਿਹੜੇ ਮਸਲੇ ਸੀ ਅਸੀਂ ਇੱਥੇ ਵਿਚਾਰੇ ਨੇ ਔਰ ਬਹੁਤ ਸਾਡਾ ਸਫਲ ਪ੍ਰੋਗਰਾਮ ਅੱਜ ਇਹ ਸਹਿਯੋਗ ਨਾਲ ਨੇਪਰੇ ਚੜ੍ਹਿਆ ਸਾਡਾ।
ਸਾਹਿਬ ਜੀ, ਤੁਸੀਂ ਕੀ ਕਹਿਣਾ ਚਾਹੁੰਦੇ?
ਅਸੀਂ ਅਸੀਂ ਜਿਹੜਾ ਪੈਨਸ਼ਨ ਡੇ ਬਣਾਇਆ, ਇਹ ਮੈਂ ਬਾਈ ਵੀ ਚੰਦਰਾਚੂੜ ਨੂੰ ਯਾਦ ਕਰਦਾ। ਜੇ ਉਹ ਨਾ ਫੈਸਲਾ ਕਰਦੇ ਜਾਂ ਪੈਨਸ਼ਨ ਜਿਹੜੇ ਇੰਨੇ ਜਿਹੜੇ ਨੱਬੇ ਨੱਬੇ ਸਾਲ ਦੇ ਨੇ ਨਾ, ਇਹ ਤਾਂ ਸੱਠ ਸੱਠ ਸਾਲ ਦੇ ਮਿਲਣੇ ਨਹੀਂ ਸੀ, ਕਿਉਂਕਿ ਖਰਚੇ ਬਹੁਤ ਸੀ, ਕਬੀਲਦਾਰ ਜਿਹੜੇ ਬੱਚੇ ਸੈੱਟ ਨਹੀਂ ਹੁੰਦੇ। ਇਸ ਕਰਕੇ ਪੈਨਸ਼ਨ ਬਹੁਤ ਹੀ ਜ਼ਰੂਰੀ ਹੈ ਮੁਲਾਜ਼ਮ ਲਈ ਖਾਸ ਕਰਕੇ। ਹੁਣ ਜਿਵੇਂ ਪੈਨਸ਼ਨ ਦੋ ਹਜ਼ਾਰ ਚਾਰ ਤੋਂ ਬੰਦ ਕਰਤੀ, ਉਹਨਾਂ ਦਾ ਹਾਲਾਤ ਮਾੜੇ ਨੇ। ਅਸੀਂ ਕ- ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਇਹ ਪੈਨਸ਼ਨ ਜ਼ਰੂਰ ਲੱਗਣੀ ਚਾਹੀਦੀ ਹੈ ਹਰ ਹਾਲ ਦੇ, ਕਿਉਂਕਿ ਇਹ ਪੈਨਸ਼ਨ ਹੈ ਜਿਹੜੀ ਕੋਈ ਭੀਖ ਨਹੀਂ ਹੈਗੀ, ਕਿਉਂਕਿ ਸਾਰੀ ਜ਼ਿੰਦਗੀ ਬੰਦਾ ਉੱਥੇ ਨੌਕਰੀ ਕਰਦਾ, ਅਖੀਰ ਦੇ ਵਿੱਚ ਜਦੋਂ ਬੁਢਾਪਾ ਉਹਦਾ ਰੁਲ ਜਾਂਦਾ, ਬੁਢਾਪੇ ਨੂੰ ਸਾਂਭਣ ਲਈ, ਕਿਉਂਕਿ ਬ- ਬੱਚੇ ਤਾਂ ਪੈਸੇ ਲੈ ਲੈ ਜਾਂਦੇ ਆ, ਮਾਂ-ਬਾਪ ਰੁਲ ਜਾਂਦੇ ਆ, ਉਹ ਬੁਢਾਪੇ ਪੈਨਸ਼ਨ ਦੇ ਨਾਲ ਆਪਦਾ ਵਧੀਆ ਗੁਜ਼ਾਰਾ ਕਰਦੇ ਆ। ਜਿੰਨ ਚਿਰ ਜੀ ਜਿਉਂਦੇ ਆ, ਦੋਏ ਜੀ ਜਿਉਂਦੇ ਆ, ਦੋਨੇ ਜੀ ਫਿਰ ਪੈਨਸ਼ਨ ਤੇ ਵਧੀਆ ਗੁਜ਼ਾਰਾ ਕਰਦੇ ਆ, ਵਧੀਆ ਆਪਦਾ ਆਨੰਦਮਈ ਜੀਵ ਜੀਵਨ ਬਤੀਤ ਕਰਦੇ ਆ। ਬਾਕੀ ਮੈਂ ਪੈਨਸ਼ਨ ਡੇ ਦੇ ਉੱਪਰ ਆਪਣੇ ਸਾਥੀਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਠੀਕ ਹੈ।